ਹਾਂ, ਅੱਜ ਆਪਾਂ ਗੇਮ ਮੈਚ ਲਾਉਣੇ ਬਾਜੀ ਦਾ।
ਹੋ ਜਾਂਦਾ ਚਾਟ ਰੱਖੀ। ਚੱਲ
ਆ ਜਾ। ਚੱਲ। ਕੱਲ ਬੜਾ ਨਜ਼ਾਰਾ ਆਇਆ ਖੇਡਣ ਵੇਲੇ, ਮੈਂ ਮੈਚ ਹੀ ਬੜਾ ਤਕੜਾ ਲੱਗਾ।
ਕਿਉਂ ਓਏ
ਪਹਿਲਾ ਮੈਚ ਚਿਕਨ ਵਿਨਰ ਦਾ ਨਾ, ਆਪਣਾ ਦਾ ਸਰਾ ਲੱਗ ਗਿਆ ਮੈਚ।
ਬਾਬੇ ਯਾਰ, ਮੇਰੇ ਤਾਂ ਕਰਮ ਹੀ ਮਾੜੇ ਸੀ, ਦੋਨੇ ਮੈਚ ਹਾਰਿਆ ਮੈਂ।
ਅੱਜ ਤੈਨੂੰ ਦੇਖਦਾ ਹੀ ਪਾ ਕੇ ਸਾਹਮਣੇ
ਓਏ ਤੂੰ ਚੱਲ ਪਾ।
ਨੈਟ ਜੱਟਾਂ ਕੁਝ ਨਹੀਂ ਹੁੰਦਾ।
ਵਧੀਆ।
ਦੇਖ ਆਪਣੇ ਵਾਲਾ ਚੱਲਦਾ ਨਾ ਭੱਜ।
ਹੋਰ ਸਤਿ ਸ੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੀਰੇ?
ਵਧੀਆ ਬਾਈ ਵਧੀਆ, ਆਪਾਂ ਦੱਸੋ।
ਹੋਰ ਵਧੀਆ ਵੀਰੇ। ਬਾਈ ਜੀ।
ਬਹਿ ਜਾ ਬਾਈ, ਉਹਨੇ ਕੋਈ ਨੀ, ਆਪਣੀ ਖਾਈ ਆ।
ਹਾਂ ਬੈਠੋ ਬਾਈ, ਬੈਠੋ ਬੈਠੋ।
ਅੱਛਾ ਅੱਛਾ, ਹੋਰ ਕੀ ਕੰਮ ਕਾਰ ਕਰਦੇ ਹੋ ਬਾਈ?
ਕੁਛ ਨਹੀਂ ਬਸ ਬਾਈ, ਤਾਂ ਬਾਪੂ ਜੀ
ਬਸ ਮੈਚ ਲਾਈ ਜਾਂਦੇ ਆ
ਅੱਛਾ ਅੱਛਾ, ਹੂੰ, ਠੀਕ ਹੈ ਠੀਕ ਹੈ।
ਵਿਹਲੇ ਸੀ, ਸਟੱਡੀ ਕਰਕੇ ਵਿਹਲੇ।
ਕੰਮ ਕਾਰ ਕੋਈ ਨੌਕਰੀ ਨੌਕਰੀ ਨਹੀਂ ਮਿਲੀ?
ਹਾਂਜੀ ਬਾਈ।
ਨਾ ਕਿੱਥੇ ਨੌਕਰੀਆਂ ਭਾਲਦਾ ਮੈਂ।
ਬਾਈ ਯਾਰ ਨੌਕਰੀਆਂ ਕਿੱਥੇ,
ਅੱਛਾ, ਪੜ੍ਹਿਆ ਲਿਖਿਆ ਤੁਹਾਡੇ ਚ ਕੋਈ?
ਪੜ੍ਹੇ ਲਿਖੇ ਤਾਂ ਦੋਨੀ ਆ।
ਦੋਨੇ ਪੜ੍ਹੇ ਆ ਬਾਈ।
ਅੱਛਾ।
ਹਾਂਜੀ ਬਾਈ।
ਹਾਂ,
ਉਹ ਯਾਰ ਇੱਕ ਬਈ ਗੱਲ ਕਰਨੀ ਤੁਹਾਡੇ ਨਾਲ।
ਬੋਲ ਬਾਈ।
ਅੱਛਾ, ਆਪਾਂ ਕੰਪਨੀ ਚੋਂ ਆ, ਫੋਰਮੈਕਸ ਕੰਪਨੀ ਆ ਵੀਰੇ।
ਕਿਹੜੀ ਕੰਪਨੀ ਬਾਈ?
ਹੋਰ ਮੈਂ ਇਹ ਕੰਪਨੀ
ਆਪਣੇ ਇੱਧਰ ਤਾਂ ਤੁਸੀਂ ਸੁਣਿਆ ਨਹੀਂ ਹੋਣਾ, ਇੱਧਰ ਹੈ ਨਹੀਂ ਨਾ, ਪਹਿਲਾਂ ਆਪਣਾ ਏਰੀਆ ਸੀਗਾ।
ਕੰਪਨੀਆਂ ਤਾਂ ਬਾਹਲੀਆਂ ਆਈਆਂ ਨੇ ਬਈ ਯਾਰ।
ਨਹੀਂ ਵੀਰੇ, ਇਹ ਜਿਹੜੀ ਆ ਨਾ, ਇਹ ਲੀਗਲ ਕੰਪਨੀ ਹੈਗੀ। ਮਤਲਬ ਤੁਹਾਨੂੰ ਦੱਸਦਾ ਮੈਂ ਵੀ ਵੀਰੇ, ਇਹ ਜਿਹੜੀ ਕੰਪਨੀ ਆ ਨਾ, ਜਿਹੜੇ ਆਪਣੇ ਮੰਨ ਕੇ ਚਲੋ ਵੀ ਪੜ੍ਹੇ ਲਿਖੇ ਬੰਦੇ ਆ, ਜਿਵੇਂ ਤੁਸੀਂ ਬੇਰੁਜ਼ਗਾਰ ਹੋ, ਉਹਨਾਂ ਬਾਰੇ ਸੋਚਦੀ ਆ ਵੀ ਜਿਵੇਂ
ਹਾਂ ਹਾਂ,
ਠੀਕ ਆ ਬਾਈ।
ਤੁਸੀਂ ਕੋਈ ਕੰਮਕਾਰ ਚਲਾਉਣਾ ਹੈਗਾ, ਇਹ ਕੰਪਨੀ ਨਾ ਸੱਤ ਕੁ ਦਿਨਾਂ ਦੇ ਵਿੱਚ ਪੈਸੇ ਡਬਲ ਕਰਦੀ ਆ।
ਸੱਤ ਦਿਨ ਹੈ।
ਹਾਂ, ਲੀਗਲ ਕੰਪਨੀ ਆ ਵੀਰੇ ਇਹ ਕੰਪਨੀ, ਆਏ ਨਹੀਂ ਹੈਗਾ ਕੋਈ ਫਰਾਡ ਆ ਇੱਥੋਂ ਕੋਈ।
ਕੀ ਪ੍ਰੂਫ ਆਪਦੀ ਇਹਦੇ?
ਨਾ ਇੱਕ ਬਾਈ ਜੀ ਦੋ ਮਿੰਟ, ਇੱਕ ਪਹਿਲਾਂ ਆਪਣੀ ਕੰਪਨੀ ਐਵੇਂ ਆਈ ਸੀ, ਠੀਕ ਆ, ਉਹ ਵੀ ਐਵੇਂ ਕਹਿ ਰਹੀ ਸੀ ਦਸ ਦਿਨਾਂ ਚ ਪੈਸੇ ਡਬਲ, ਬਟ ਉਹ ਨਿਕਲੀ ਫਰੋਡ।
ਅੱਛਾ। ਉਹ ਵੀਰੇ, ਉਹ ਇਹ ਜਿਹੜੀਆਂ ਇਹ ਜਿਹੜੀਆਂ ਲੋਕਲ ਕੰਪਨੀ, ਇਹ ਆਪਣੀ ਕੰਪਨੀ ਬਾਹਰ ਦੀ ਕੰਪਨੀ ਆ। ਪਹਿਲਾਂ ਪਟਿਆਲੇ ਦੇ ਕੰਮ ਆ ਦੇਖੋ, ਤੁਹਾਨੂੰ
ਸਰਟੀਫਿਕੇਟ ਦਿਖਾ ਦਿਓ ਬਈ।
ਦੇਖਾਂ ਜੀ,
ਸਾਰਾ ਦਿਖਾ ਦਿੰਨਾ ਇਹਦੇ ਬਕਾਇਦਾ। ਆ ਦੇਖੋ, ਆ ਸਾਰੇ ਆਪਣੇ ਦੇਖੋ, ਇਹ ਬੰਦੇ ਪਹਿਲਾਂ ਪਟਿਆਲਾ ਏਰੀਆ ਚੱਲਦੀ ਰਹੀ ਆ।
ਦੇਖੋ ਓਏ
ਦੇਖੋ ਆਹ ਆਹ ਬੰਦੇ ਆ।
ਆ ਲਿਸਟ ਆ ਉਹਨਾਂ ਦੀ ਬਈ,
ਹਾਂ ਵੀਰੇ, ਇਹ ਬੰਦੇ ਸੀ ਪਹਿਲਾਂ ਆਪਣੇ ਨਾਲ। ਦੇਖੋ ਵੀਰੇ, ਜਮਾ ਜੈਨੂਅਨ ਬੰਦੇ ਨੇ ਇਹ ਇਹ ਪਟਿਆਲੇ ਸਾਈਡ।
ਕਿਹੜੇ ਬੰਦੇ ਨੇਮ ਨੇਮ ਇਹ ਕੌਣ ਨੇ ਬਾਈ? ਇੰਨੇ ਪੈਸੇ ਡਬਲ ਹੋ ਗਏ?
ਹਾਂ ਵੀਰੇ, ਹੋਏ ਆ, ਜ਼ਰੂਰ ਹੋਇਆ। ਆਪਾਂ ਤੁਹਾਨੂੰ ਪ੍ਰੂਫ ਦੇਵਾਂਗੇ ਸਾਰੇ, ਇਹਨਾਂ ਨਾਲ ਤੁਸੀਂ ਗੱਲ ਵੀ ਕਰ ਸਕਦੇ ਹੋ, ਇਦਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਪ੍ਰੂਫ ਦਓਗੇ ਬਈ ਕੋਈ? ਅੱਛਾ,
ਤੇ ਦੂਸਰਾ ਐਂ ਵੀ ਆ ਵੀਰੇ, ਪਤਾ ਕੀ ਆ, ਇਹ ਹੁਣ ਡਬਲ ਕਿਉਂ ਕਰ ਰਹੇ ਆ?
ਹੂੰ,
ਹੁਣ ਆਪਾਂ ਇਹ ਏਰੀਆ 'ਚ ਗਰੋ ਕਰਨਾ ਹੁਣ ਇੱਧਰ ਹੁਣ ਆ ਰਹੀ ਹੈ ਇਹ ਕੰਪਨੀ ਇੱਧਰਲੀ ਸਾਈਡ, ਤਾਂ ਕਰਕੇ ਡਬਲ ਦੇ
ਠੀਕ ਹੈ, ਠੀਕ ਹੈ ਬਈ।
ਇਹ ਦੱਸੋ ਬਾਈ ਜੀ, ਇਹ ਜਿਹੜੀ ਕੰਪਨੀ ਤੁਹਾਡੀ ਮਾਨਤਾ ਪ੍ਰਾਪਤ ਤੱਕ?
ਵੀਰੇ। ਜਮਾ ਜੈਨੂਅਨ ਗਰੰਟਡ ਕੰਪਨੀ ਹੈ। ਜੇ ਤੁਸੀਂ ਨੈਟ ਤੇ ਵੀ ਸਰਚ ਮਾਰੋ, ਤੁਸੀਂ ਪੜ੍ਹੇ ਦੇਖ ਲਓ, ਬਾਕੀ ਤੁਸੀਂ ਇਹ ਤਾਂ ਤੁਸੀਂ ਨੈਟ ਤੇ ਦੇਖ ਲਓ।
ਕੰਪਨੀ ਤਾਂ ਹੈਗੀ ਆ, ਦੇਖ ਬਈ ਗਗਨੀ ਆ ਇੰਟਰਨੈਟ ਤੇ ਦੇਖਦਾ ਹੁੰਦਾ ਤੈਨੂੰ ਮੈਂ।
ਚਲ ਇੱਕ ਮਿੰਟ ਭਰਾ, ਹਾਂਜੀ
ਇੱਕ ਮਿੰਟ ਸਲਾਹ ਕਰਕੇ ਦੱਸਦੇ ਆ।
ਕੋਈ ਨਹੀਂ, ਸਲਾਹ ਕਰ ਲਓ ਬਾਈ, ਆਪਾਂ ਨੂੰ ਕੀ ਹੈ, ਕੋਈ ਜੈਨੂਅਨ ਕੰਮ ਆਪਣਾ।
ਬਾਈ। ਦੇਖਾਂ
ਹਾਂ, ਕੰਪਨੀ ਤਾਂ ਹੈਗੀ ਆ।
ਤੂੰ ਦੇਖ ਲੈ ਭਰਾਵਾ, ਪੈਸੇ ਲਾਉਣ ਨੂੰ ਫਿਰਦਾ ਫਰੋਡ ਹੋਈ ਫੇਰ
ਆਪ ਮੇਰੀ ਜ਼ਿੰਮੇਵਾਰੀ ਲੈ ਲਾਦੀ, ਕੋਈ ਨਹੀਂ, ਆਪਾਂ ਅੱਧੇ ਅੱਧੇ ਪੈਸੇ ਲੈਣੇ ਆ।
ਜ਼ਿੰਮੇਵਾਰੀ ਫਿਰ ਤੂੰ ਐ ਕਰ, ਪ੍ਰਧਾਨ ਨੂੰ ਫੋਨ ਲਾ।
ਲਾ ਲਓ।
ਉਹ ਕਿੱਥੇ? ਹੈਲੋ, ਕੀ ਹਾਲ ਨੇ ਬਾਈ ਪ੍ਰਧਾਨ?
ਹਾਂ ਬਾਈ ਗਗਨੀ।
ਬਾਈ ਜੀ ਕਿੱਥੇ ਸੀ? ਆਪਣੇ ਕੋਲੇ ਬਾਈ ਆਇਆ ਸੀ ਇੱਕ, ਕਿਹੜੀ ਕੰਪਨੀ ਆ?
ਫੋਰਮੈਕਸ
ਫਾਰਮੈਕਸ ਕੰਪਨੀ ਦੁਆਰਾ ਮੁੰਡਾ, ਉਹ ਉਹ ਪੈਸੇ ਡਬਲ ਕਹਿ ਰਿਹਾ ਕਰਨੇ ਸੱਤ ਦਿਨਾਂ ਚ। ਹਾਂਜੀ ਬਾਈ, ਕਿੱਥੇ ਸੀ?
ਪਾਰਕਿੰਗ ਹੈ ਜੀ।
ਅਸੀਂ ਪਾ ਕੇ ਬੈਠੇ ਹਾਂ ਬਾਈ, ਆਉਂਗੇ? ਠੀਕ ਆ ਠੀਕ ਆ, ਆਜੋ, ਕੋਈ ਗੱਲ ਨਹੀਂ, ਬੈਠੇ ਹਾਂ ਅਸੀਂ। ਓਕੇ ਭਰਾ।
ਆਈ ਨਹੀਂ ਹਜੇ, ਲਾਣਾ ਫੋਨ ਯਾਰ ਉਹਨੂੰ।
ਪੰਦਰਾਂ ਮਿੰਟ ਘੱਟੋ ਘੱਟ ਯਾਰ।
ਉਹ ਆ ਗਿਆ, ਉਹ ਆ ਗਿਆ ਦੇਖੀ।
ਆ ਗਿਆ, ਚਲ ਆ ਗਿਆ, ਆ ਗਿਆ।
ਹਾਂ
ਹੋਰ ਬਾਈ ਗਗਨੀ ਠੀਕ ਹੈ?
ਹਾਂ,
ਵਧੀਆ ਬਾਈ ਪ੍ਰਧਾਨ, ਆਪਦਾ ਠੀਕ
ਹੋਰ ਠੀਕ ਹੈ?
ਹੋਰ ਕਮਿਆਦ ਕਰੋ ਬਈ।
ਪਰ ਪ੍ਰਧਾਨ ਠੀਕ ਹੈ ਬਾਈ।
ਕਿਵੇਂ ਫੋਨ ਕਰਿਆ ਸੀ?
ਉਹ ਯਾਰ ਕੋਈ ਕੰਪਨੀ ਵਾਲਾ ਆ ਰਿਹਾ ਇੱਕ ਬੰਦਾ ਆਪਣੇ ਕੋਲ।
ਕੰਪਨੀ ਦਾ ਮੁੰਡਾ ਬੈਠਾ ਇੱਧਰ ਆਪਣੇ ਆਇਆ,
ਹਾਂ,
ਜਿਵੇਂ ਕਹਿੰਦਾ ਕੀ ਦੱਸਦਾ ਹੈ?
ਉਹ ਪੈਸੇ ਡਬਲ ਕਰ ਦਿੰਦੇ।
ਉਹ ਬਾਈ ਇੰਨਾਂ ਹੀ ਗੱਲਾਂ 'ਚ ਕੋਈ ਦਮ ਨਹੀਂ ਹੁੰਦਾ ਨਾ, ਫਰਾਡ ਹੁੰਦੀਆਂ।
ਫੋਰਮੈਕਸ ਕੰਪਨੀ ਆ,
ਆਪਣੇ ਰਿਸ਼ਤੇਦਾਰ ਪਹਿਲਾਂ ਫਸੇ ਹੋਏ ਨੇ, ਤੁਸੀਂ ਰਹਿਣ ਦਿਓ ਯਾਰ।
ਮੈਂ ਗੱਲ ਮੈਂ ਤੇਰੀ ਗੱਲ ਮੰਨਦਾ ਬਾਈ,
ਹੂੰ।
ਸਾਨੂੰ ਸਰਟੀਫਿਕੇਟ ਦਿਖਾ।
ਇਹ ਵੀ ਦੇਖ ਡਬਲ ਪੈਸੇ ਹੁੰਦੇ ਆ।
ਉਹ ਬਾਈ ਤੁਹਾਡੀ ਮਰਜ਼ੀ ਹੈ, ਮੈਂ ਤਾਂ ਤੁਹਾਨੂੰ ਸਮਝਾਉਣਾ ਯਾਰ, ਇਹ ਗੱਲਾਂ ਵਧੀਆ ਨਹੀਂ ਹੁੰਦੀਆਂ ਨਾ ਵੀ। ਮਰਜ਼ੀ ਆਉਂਦਾ ਨਾ, ਕੰਪਨੀਆਂ ਫਰਾਡ ਹੀ ਹੁੰਦੀਆਂ ਨੇ ਬਹੁਤ ਕੁਝ ਹੁੰਦਾ।
ਉਹ ਤਾਂ ਠੀਕ ਆ ਬਾਈ, ਗੱਲ ਤੇਰੀ ਮੰਨ ਗਿਆ ਮੈਂ, ਪਰ ਪੈਸਾ ਡਬਲ ਹੋ ਰਿਹਾ ਬਾਈ, ਇਹ ਚੀਜ਼ ਦੇਖਣੀ ਪਊ।
ਹਾਂ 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 ਬਾਈ, ਡਬਲ ਡੂਬਲ ਵਾਲੇ ਦੇਖ ਕੌਣ ਕਿਸ ਨੂੰ ਡਬਲ ਕਰਕੇ ਦਿੰਦਾ ਨਾ, ਉਹੀ ਗੱਲ ਹੀ ਨੇ ਇਹ। ਬਾਕੀ ਤੁਹਾਡੀ ਮਰਜ਼ੀ ਹੈ ਭਰਾ ਵੀ।
ਗਾਗਣੀ
ਹਾਂ ਬਾਈ, ਇੱਕ ਮਿੰਟ ਬਾਈ ਪ੍ਰਧਾਨ।
ਕੋਈ ਨਾ ਕੋਈ
ਬਈ, ਮੇਰੀ ਗੱਲ ਨਹੀਂ, ਕੁਛ ਨਹੀਂ ਹੁੰਦਾ, ਉਹ ਤਾਂ ਆਪਣੇ ਨੂੰ ਉਂਗਲਾਂ ਲਾਈ ਜਾਂਦਾ ਵਾ। ਆਪਾਂ ਕਰਦੇ ਹਾਂ ਸਲਾਹ ਤੇ ਉਹਨੂੰ ਦੇ ਦਿੰਦੇ ਹਾਂ, ਕੁਛ ਨਹੀਂ
ਬਾਈ ਕੰਮ ਤਾਂ ਕਰ ਲਿਆ, ਰਿਸਕ ਵੀ ਲੱਗਦਾ ਮੈਨੂੰ।
ਕੁਛ ਨਹੀਂ ਹੁੰਦਾ ਜਦੋਂ ਮੈਂ ਜ਼ਿੰਮੇਵਾਰੀ ਦਿੰਦਾ ਯਾਰ ਦੇ ਨਾਲ।
ਉਹ ਮੈਂ ਤੇਰੀ ਗੱਲ ਮੰਨਾਂ, ਕਿਤੇ ਇਹ ਦਸ ਲੱਖ ਦਿੰਦੇ ਸਾਂਗੇ ਵੀਹ ਲੱਖ ਨਾ ਜਾਵੇ।
ਉਹ ਨਹੀਂ ਜਾਂਦਾ, ਉਹ ਤਾਂ ਆਪਦੀ ਹੀ ਕਰੀ ਜਾਂਦਾ ਗਾ, ਉਹਨੂੰ ਐਂ ਵੀ ਤੁਹਾਡੇ ਵਾਲਾ ਅੱਗੇ ਨਾ ਵਾਜੇ।
ਜੇ ਬਾਈ FRAUD ਕੰਪਨੀ ਨਿਕਲੀ ਲੈ ਕੇ ਭੱਜ ਗਈ ਫੇਰ?
ਉਹ ਨਹੀਂ ਯਾਰ, ਮੈਂ ਅੱਧੀ ਜ਼ਿੰਮੇਵਾਰੀ ਦਿੰਦਾ ਯਾਰ, ਭਰਦੀ ਹੋਈ ਕੰਪਨੀ ਅੱਧੇ ਪੈਸੇ ਲੈ ਆਪਾਂ ਕਰ ਲੈਂਦੇ।
ਹਾਂ ਫੇਰ ਠੀਕ ਆ। ਹਾਂ ਜੇ ਤੂੰ ਨਾਲ ਆ, ਠੀਕ ਆ। ਹਾਂ ਬਾਈ, ਹਾਂ ਹਾਂ ਠੀਕ ਆ ਬਾਈ, ਓਕੇ ਜਾਓ।
ਚੱਲ ਬਈ ਮੈਂ ਜਾਂਦਾ ਉਹਦੇ, ਤੂੰ ਜਾ ਪ੍ਰਧਾਨ ਠੀਕ।
ਹਾਂ ਬਾਈ ਪ੍ਰਧਾਨ, ਅੱਛਾ ਤੁਸੀਂ ਕਰੋ ਕੰਮ ਆਪਣਾ, ਕੱਲ ਨੂੰ ਮਿਲਦੇ ਆ।
ਹੋਰ ਬਈ
ਉਹ ਬਾਕੀ ਤੂੰ ਗੱਲਾਂ ਗੁੱਲਾਂ ਚ ਨਾ ਆਈਂ, ਗੱਲਾਂ ਉਹੀ ਹੁੰਦੀਆਂ ਨੇ ਕਹਿੰਦਾ।
ਨਾ ਨਾ ਕੋਈ ਗੱਲ ਨਹੀਂ ਬਾਈ, ਤੈਨੂੰ ਫੋਨ ਲਾਵਾਂ, ਕੋਈ ਗੱਲ ਨਹੀਂ, ਫੋਨ ਲਾਵਾਂਗੇ।
ਕੋਈ ਨਾ, ਠੀਕ ਠੀਕ ਆ ਬਾਈ, ਠੀਕ ਆ।
ਹੋਰ ਬਈ ਗਾਗਣੀ, ਕੀ ਸਲਾਹ ਹੁਣ ਤੇਰੀ ਦੱਸ?
ਕਿਵੇਂ ਬਾਈ ਬਣੀ ਸਲਾਹ ਤੁਹਾਡੀ?
ਆਹ ਦੇਖੋ ਬਾਈ, ਸਲਾਹ ਠੀਕ ਆ, ਗੱਲ ਤੁਹਾਡੀ, ਅਸੀਂ ਆ ਗਏ ਵੀ ਆਪਾਂ ਨੂੰ ਕੀ ਚੀਜ਼ ਦੇਣੀ ਪਊ, ਕਿੰਨੇ ਪੈਸੇ ਦੇਣੇ ਪੈਣਗੇ।
ਹਾਂ, ਪੈਸੇ ਤਾਂ ਦੇਖੋ ਬਾਈ, ਦੇਖ ਘੱਟੋ ਘੱਟ ਇਨਵੈਸਟਮੈਂਟ ਜੇ ਤੁਸੀਂ ਪੰਜ ਲੱਖ ਕਰੋ ਤਾਂ ਉਹਦਾ ਡਬਲ ਤੁਹਾਨੂੰ ਦਸ ਲੱਖ ਮਿਲ ਜਾਣਾ।
ਦੇਖੋ ਸਾਡੇ ਕੋਲ ਪੈਸੇ ਤਾਂ ਹੈ ਨਹੀਂ,
ਹਾਂ,
ਐਸੇ ਹੁੰਦੇ ਤਾਂ ਅਸੀਂ ਹੋਰ
ਹੋਰ ਕੀ ਹੱਲ
ਪੈਸੇ ਤਾਂ ਦੇਖ ਆਈ ਆ, ਦਸ ਦਿਨਾਂ ਚ ਤਾਂ ਤੁਹਾਨੂੰ ਪੈਸੇ ਮਿਲ ਹੀ ਜਾਣੇ ਯਾਰ।
ਕੰਮ ਨਾ ਕਰ ਲੈਂਦੇ ਯਾਰ।
ਇੰਨੇ ਕੁ ਤਾਂ ਆਪਣੇ ਰਿਸ਼ਤੇਦਾਰ ਜਾਂ ਯਾਰ ਦੋਸਤ ਹੁੰਦੇ ਹੀ ਨੇ।
ਬਾਈ? ਅੱਜ ਕੱਲ੍ਹ ਰਿਸ਼ਤੇਦਾਰ ਨਹੀਂ ਹੁੰਦੇ।
ਕੋਈ ਨਹੀਂ ਦਿੰਦਾ ਬਈ, ਔਖਾ ਹੋ ਜਾਂਦਾ।
ਪੰਜ ਲੱਖ ਰੁਪਏ ਬਾਈ ਬਹੁਤ ਹੁੰਦਾ।
ਉਹ ਯਾਰ ਕੋਈ ਘਰ ਘੁਰ ਤਾਂ ਹੁੰਦਾ ਹੀ ਆ ਆਪਣੇ ਕੋਲ।
ਘਰ ਹੈਗਾ ਬਾਈ।
ਘਰ ਤਾਂ ਹੈਗਾ, ਚੱਲ ਰਹਿਣੇ ਆ ਰੋਜ਼ ਉੱਤੇ।
ਹੈਂ, ਫਿਰ ਉਹ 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 ਦਿਖਾ ਕੇ ਦਸ ਦਿਨਾਂ ਖਾਤਰ ਤੁਸੀਂ ਪੈਸੇ ਲੈ ਲਓ, ਇਹ 'ਚ ਕੀ ਗੱਲ ਹੈਗੀ?
ਠੀਕ ਹੈ ਬਾਈ।
ਹੂੰ, ਤੁਹਾਡਾ ਮੈਂ ਉਹ ਕਰ ਦਿੰਦਾ ਗਾ, ਆਹ ਅਗਲਾ ਕੰਮ ਚਲਾ ਦਿੰਦਾ, ਤੁਸੀਂ ਨਾਮ ਫਿਰ
ਠੀਕ ਆ ਬਈ,
ਹਾਂ ਦੇਖ ਲਓ ਘਰ, ਦੇਖੋ ਬਾਈ ਫਿਰ
ਦੱਸ ਦਿਓ ਮੈਨੂੰ, ਆਹ ਫਾਰਮ ਭਰ ਦੇਣਾ ਹੈ।
ਠੀਕ ਆ।
ਨਾਲ ਖੜਿਆ ਮੇਰੇ।
ਹਾਂ ਤੇ ਨਾਲ ਖੜਿਆ ਬਈ, ਕੋਈ ਚੱਕਰ ਨਾ ਹੋਣਾ, ਟੈਨਸ਼ਨ ਨਾ ਲੈ।
ਬਸ ਠੀਕ ਆ ਬਾਈ,
ਹਾਂ
ਸਰਟੀਫਿਕੇਟ ਤਾਂ ਸਹੀ ਨੇ ਬਈ ਯਾਰ।
ਸਹੀ ਨੇ, ਦੇਖ ਲੈ ਫਿਰ ਬਾਈ।
ਹਾਂ, ਜਮਾ ਯਕੀਨ ਆ ਯਾਰ, ਸਰਟੀਫਿਕੇਟ ਦੇਖ ਲੈ।
ਦੇਖੋ ਬਾਈ ਜੀ, ਦੇਖੋ ਬਾਈ, ਮੈਂ ਗਰੀਬ ਬੰਦਾ, ਠੀਕ ਆ, ਇੱਕ ਘਰ ਆ ਮੇਰੇ ਕੋਲ ਇਹੀ
ਹੂੰ। ਉਹ ਬਾਈ ਮੈਂ ਸਭ ਜਾਣਦਾ, ਟੈਨਸ਼ਨ ਕਾਹਦੀ ਲਈ ਹੈ
ਟੈਨਸ਼ਨ ਵਾਲੇ ਬਈ, ਤੇਰੇ ਨਾਲ ਖੜਿਆ ਮੈਂ ਯਾਰ, ਯਾਰ ਮੈਂ ਅੱਧੇ ਰੁਪਈਏ ਓੜਦਾ ਯਾਰ ਜਦੋਂ ਤੇਰੇ ਨਾਲ ਵੀ ਘਰ।
ਬਾਈ, ਦਿਲ ਡਰਦਾ ਮੇਰਾ ਪਹਿਲਾਂ। ਬਸ ਫਿਰ ਠੀਕ ਆ ਬਾਈ ਜੀ,
ਬਾਈ? ਤੁਸੀਂ ਜਮਾ ਨਾ ਘਬਰਾਓ, ਟੈਨਸ਼ਨ ਇੱਕ ਨੰਬਰ 'ਚ ਕੰਮ ਆ ਆਪਣਾ, ਟੈਨਸ਼ਨ ਕਾਹਦੀ ਲੈ ਲਈ?
ਬਸ ਫਿਰ ਠੀਕ ਆ, ਹਾਂਜੀ ਕੋਈ ਗੱਲ ਨਹੀਂ,
ਠੀਕ ਹੈ, ਸਾਰਾ ਕੁਝ
ਸਰਟੀਫਿਕੇਟ ਦੇਖ ਲਿਆ ਆਪਾਂ, ਕੋਈ ਨਹੀਂ ਯਕੀਨ ਆ।
ਬਸ ਛੋਟੇ ਪਤਾ ਬਾਈ।
ਆਪਣਾ ਜੈਨੂਅਨ ਆ, ਬਸ ਠੀਕ ਹੈ।
ਹਾਂ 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 ਕੋਈ ਨੀ।
ਠੀਕ ਹੈ ਜੀ, ਹਾਂ ਓਕੇ ਬਾਈ, ਠੀਕ ਆ ਫਿਰ।
ਚਲੋ
ਹਾਂ ਠੀਕ ਆ ਬਈ,
ਬਾਕੀ ਨੰਬਰ ਉਹ ਆ ਗਿਆ ਆਪਣਾ,
ਨੰਬਰ
ਨੰਬਰ ਨੋਟ ਕਰ ਲੈ ਇਹਦਾ ਹਨਾ।
ਸਾਰਾ ਕੁਝ ਹੋ ਗਿਆ, ਠੀਕ ਹੈ।
ਨੰਬਰ ਥੋੜਾ ਹੀ ਹੈ ਨਾ?
ਹਾਂ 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 ਜੀ, ਓਕੇ।
ਠੀਕ ਆ ਬਾਈ।
ਠੀਕ ਆ।
ਹਾਂਜੀ ਬਾਈ,
ਤੁਸੀਂ ਵੀਰੇ ਟਰਸਟ ਰੱਖੋ ਮੇਰੇ ਤੇ, ਠੀਕ ਹੈ?
ਠੀਕ ਹੈ ਬਾਈ,
ਜੈਨੂਅਨ ਕੰਮ ਆ ਆਪਣਾ, ਡਰਨ ਦੀ ਜਮਾ ਲੋੜ ਨਹੀਂ ਯਾਰ। ਮੈਂ ਵੀ ਤੁਹਾਡੇ ਵਰਗਾ ਹੀ ਵੀਰ ਭਰਾ ਹਨਾ।
ਹਾਂ ਹਾਂ, ਹੈਗਾ
ਨਾ ਠੀਕ ਹੈ ਬਾਈ, ਗੱਲ ਠੀਕ ਹੈ।
ਹਾਂ, ਇਹ ਚ ਟੈਨਸ਼ਨ ਲੈਣ ਦੀ ਗੱਲ ਆ ਗਈ।
ਆ ਤਾਂ
ਤੁਸੀਂ ਕਰੋ ਕੋਈ ਇੰਤਜ਼ਾਮ, ਆਨੇ ਆਪਾਂ ਤੁਹਾਡਾ ਪ੍ਰੋਸੈਸ ਚਲਾ ਦਿੰਦੇ ਹਾਂ, ਤਾਂ ਜੋ ਤੁਹਾਨੂੰ ਛੇਤੀ ਪੈਸੇ ਮਿਲ ਜਾਣ, ਛੇਤੀ ਮੋੜ ਦੋਗੇ ਹਨਾ।
ਬਸ ਕੋਈ ਗੱਲ ਨਹੀਂ, ਕੱਲ ਨੂੰ ਨਾ ਠੀਕ ਹੈ ਬਾਈ, ਠੀਕ ਹੈ ਤੁਹਾਡਾ।
ਸਹੀ ਗੱਲ ਆ ਬਈ।
ਤੇ ਆਹ ਦੇਖਿਓ, ਇੱਕ ਨਾ O T P ਆਊ ਤੁਹਾਡੇ ਲਵੇ ਛੋਟਾ ਜਿਹਾ, ਤੇ ਨਹੀਂ ਸਾਰਾ ਜੈਨੂਅਨ ਕੰਮ ਆ ਵੀਰੇ ਨੈਟ।
ਆ ਦੇਖਿਓ ਬਾਈ, ਓ ਟੀ ਪੀ ਇਹੀ ਆ
ਅੱਛਾ,
ਹਾਂ ਹਾਂ
ਚੱਲ ਕਰ ਬਈ,
ਤੁਹਾਡੇ ਖਾਤੇ ਬਾਈ, ਕੱਲ ਨੂੰ ਪੈਸੇ ਆ ਜਾਣਗੇ।
ਹੋ ਗਿਆ ਵੀਰੇ। ਹਾਂ ਤੁਸੀਂ ਮੈਂ ਨਾ ਤੁਸੀਂ ਇੱਕ ਹਾਂ ਇੱਕ ਵਾਰੀ ਬਸ ਤੁਸੀਂ ਮੈਂ ਤੁਹਾਨੂੰ
ਅਕਾਊਂਟ ਨੰਬਰ ਦੇ ਦਿਓ ਬਈ ਆਪਦਾ।
ਆ ਗਿਆ ਬਾਈ,
WhatsApp ਕਰ ਦੂੰਗਾ ਨਾ ਸਾਰਾ ਕੁਝ, ਤੇ ਹੋ ਗਿਆ, ਠੀਕ ਹੈ।
ਆ ਗਿਆ? ਹਾਂ, ਬਸ ਠੀਕ ਹੈ, ਠੀਕ ਆ
ਠੀਕ ਹੈ ਬਾਈ ਜੀ।
ਹਾਂ ਚਲੋ ਫਿਰ ਠੀਕ ਹੈ, ਮਿਲਦੇ ਆਂ ਵੀਰੇ।
ਠੀਕ ਆ ਬਈ।
ਹਾਂ ਓਕੇ ਬਾਈ ਜੀ, ਠੀਕ ਹੈ ਨਾ ਕੋਈ ਨਾ ਬਾਈ ਜੀ, ਕੋਈ ਨਾ,
ਹੈਂ, ਟੈਨਸ਼ਨ ਨਾ ਲਿਓ ਤੁਸੀਂ ਕਿਸੇ ਗੱਲ ਦੀ ਹਨਾ।
ਬਸ
ਠੀਕ ਹੈ ਵੀਰੇ,
ਓਕੇ ਜੀ।
ਯਕੀਨ ਆ ਬਈ, ਯਕੀਨ ਦੀ ਗੱਲ ਆ ਸਾਰੀ ਹੁਣ।
ਵੀਰੇ ਟਰਸਟ।
ਚਲੋ ਠੀਕ ਆ ਬਾਈ ਜੀ, ਓਕੇ ਜੀ।
ਚਲੋ ਠੀਕ ਆ ਵੀਰੇ, ਮਿਲਦੇ ਆਂ।
ਠੀਕ ਆ
ਠੀਕ
ਹਾਂਜੀ ਬਾਈ ਜੀ, ਹਾਂਜੀ
ਬਈ।
ਆ ਵੀਰੇ, ਓਕੇ।
ਹਾਂਜੀ।
ਟੈਨਸ਼ਨ ਨਾ ਲਿਓ ਵੀਰੇ ਕਿਸੇ ਗੱਲ ਦੀ, ਠੀਕ ਹੈ।
ਨਾ ਕੋਈ ਨਹੀਂ ਬਈ, ਯਕੀਨ ਹੋ ਗਿਆ, ਠੀਕ ਆ। ਰੁਪਈਏ ਡਬਲ ਹੋ ਜਾਣਗੇ, ਅਮੀਰ ਹੋ ਜਾਣਗੇ।
ਦੇਖ ਬਾਈ, ਜਦੋਂ ਪੈਸੇ ਆਉਂਦੇ ਫਿਰ ਮੰਨੂ, ਠੀਕ ਆ
ਕੋਈ ਨਹੀਂ ਬਈ, ਮੈਨੂੰ ਯਕੀਨ ਆ। ਪਹਿਲਾਂ ਮੇਰੇ ਇੱਕ ਦੋ ਬੰਦਿਆਂ ਨੇ ਕੀਤਾ ਹੈਗਾ, ਉਹਨਾਂ ਨੂੰ ਮਿਲੇ ਨਹੀਂ।
ਬਾਈ। ਇੱਕ ਘਰ ਆ ਮੈਂ ਤੇਜ਼ ਯਕੀਨ ਤੇ ਵੀ ਗਹਿਣੇ ਕਰ ਰਿਹਾ, ਠੀਕ ਆ ਨਾ?
ਹਾਂ, ਯਕੀਨ ਰੱਖ, ਮੈਂ ਪਵਾ ਦੂੰ ਘਰ ਯਾਰ, ਐਡੀ ਗੱਲ ਆ ਗਈ।
ਬਾ ਫੇਰ ਠੀਕ ਆ ਬਾਈ।
ਹਾਂ ਕਰਨਾ ਯਾਰ, ਉਹਨੂੰ ਲਾ ਲੈਂਦਾ ਬਈ ਗਾਗਣੀ ਫੋਨ, ਉਹਨੂੰ ਕੈਸ਼ ਫੜਾ ਦਿੰਦੇ ਆਪਾਂ ਅੱਜ।
ਹਾਂ ਤੇ ਇੱਕ ਮਿੰਟ, ਇੱਕ ਮਿੰਟ। ਹੈਲੋ, ਕੀ ਹਾਲ ਨੇ ਬਾਈ ਜੀ? ਗਗਨ ਬੋਲਦਾ ਬਾਈ ਜੀ। ਹਾਂਜੀ ਬਾਈ, ਹਾਂਜੀ ਹਾਂਜੀ। ਕਿੱਥੇ ਬਾਈ ਜੀ? ਬਾਈ ਉਹ ਕੈਸ਼ ਲੈ ਜਾਂਦੇ। ਹਾਂਜੀ, ਦਸ ਲੱਖ ਆ ਜੀ। ਕਿੱਥੇ ਬੁਲਾਵਾਂ ਬਾਈ?
ਉਰੀ ਬੁਲਾ ਲਾ ਆਪਣੀ ਥਾਂ ਤੇ।
ਕੈਂਚੀਆਂ ਦੇ ਆਇਓ, ਮਾਨਸਾ ਵਾਲੀਆਂ ਦੇ। ਹਾਂਜੀ ਬਾਈ, ਠੀਕ ਆ ਜੀ, ਆ ਜਾਓ ਆ ਜਾਓ। ਓਕੇ, ਆ ਗਿਆ।
ਉਹ ਆ ਗਿਆ ਬਈ ਹਨਾ, ਆ ਗਿਆ। ਚੱਲ
ਹੋਰ ਬਾਈ ਕੀ ਹਾਲ ਹੈ?
ਵਧੀਆ ਬਾਈ, ਠੀਕ ਠਾਕ ਜੀ।
ਹੋਰ ਕਿਵੇਂ ਆ ਬਈ?
ਹੋਰ ਠੀਕ ਠਾਕ ਹੈ?
ਚਾਹ ਪਾਣੀ ਬਈ?
ਹਾਂਜੀ ਬਾਈ, ਹਾਂਜੀ।
ਬਸ ਵੀਰੇ ਧੰਨਵਾਦ ਤੁਹਾਡਾ ਬਹੁਤ ਬਹੁਤ। ਹੁਣੀ ਪੀ ਕੇ ਆਇਆ ਸੀ ਇੱਧਰ ਲਾਗਲੇ ਪਿੰਡ ਵੀ ਨੰਬਰਦਾਰ ਦੇ ਕਰਿਆ ਹੈਗਾ।
ਅੱਛਾ,
ਅੱਛਾ ਬਾਈ ਜੀ, ਹਾਂਜੀ।
ਹਾਂ ਹੋ ਗਿਆ ਆਪਣਾ।
ਹਾਂਜੀ, ਆਪਣਾ ਕੈਸ਼ ਹੋ ਗਿਆ ਸੀ, ਉਹ ਆਪਣੇ ਖਾਤੇ 'ਚ ਤਾਂ ਹੋਏ
ਚਲੋ
ਆ ਦਸ ਲੱਖ ਆਈ, ਗਿਣ ਲਓ ਜੀ।
ਨਹੀਂ ਨਾ।
ਅੱਜ ਕਹਿਣਾ ਲਿਓ
ਜੀ
ਫੜਾ ਦੇ ਬਾਈ, ਕੋਈ ਨਹੀਂ, ਐਂ ਡਰਦਾ ਕਿਉਂ ਯਾਰ?
ਲਓ ਬਾਈ, ਪੂਰੇ।
ਪੂਰੇ ਹੈਗੇ,
ਹਾਂਜੀ ਬਾਈ, ਪੂਰੇ ਜੀ।
ਪੂਰੇ ਆ, ਪੂਰੇ ਆ, ਗਿਣ ਸਕਦਾ ਯਾਰ।
ਠੀਕ ਆ, ਵਿਸ਼ਵਾਸ ਆ ਵੀਰੇ, ਕੋਈ ਗੱਲ ਹੀ ਨਹੀਂ।
ਹਾਂਜੀ ਬਾਈ, ਹਾਂਜੀ।
ਸਾਡਾ ਯਕੀਨ ਨਾ ਤੋੜੀ ਬਈ ਹੁਣ, ਕਿਤੇ ਉਹੀ
ਨਹੀਂ ਵੀਰੇ ਕੋਈ
ਬਾਈ ਬਣ ਕੇ ਘਰ ਇੱਕ ਸੀ ਮੇਰੇ ਕੋਲੇ
ਗੱਲ ਹੋ ਜੇ ਵੇਚਤਾ ਹੁਣ ਇਹਨੇ।
ਕੋਈ ਨਾ ਵੀਰੇ, ਤੁਸੀਂ ਆਪਦਾ ਨਾ ਉਹ ਕਰੋ, ਗੱਡੀ ਗੁੱਡੀ ਦੀ ਤਿਆਰੀ ਕਰੋ, ਠੀਕ ਆ ਵੀਰੇ।
ਨਾ। ਕੋਈ ਨਾ ਬਾਈ, ਠੀਕ ਹੈ, ਠੀਕ,
ਠੀਕ ਆ ਬਈ, ਚਾਹ ਪਾਣੀ ਦਾ
ਚਲੋ ਠੀਕ ਆ ਵੀਰੇ,
ਓਕੇ,
ਦੱਸ ਦਿੰਦਾ ਕੋਈ।
ਬਸ ਵੀਰੇ, ਬਸ ਬਸ ਬਸ।
ਠੀਕ।
ਠੀਕ ਆ ਬਾਈ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਲੇ ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ। ਡਾਇਲ ਕੀਤਾ ਨੰਬਰ ਹਲੇ ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ। आपके द्वारा डायल किया गया नंबर अभी व्यस्त है।
ਨਾ ਫੋਨ ਲੱਗ ਨਹੀਂ ਰਿਹਾ, ਨਾ ਚੱਕ ਰਹੇ ਨੇ। ਹੁਸਨ ਨੂੰ ਕਰਨ ਦਿਓ, ਚੱਕ ਨਹੀਂ ਰਿਹਾ ਵੀ।
ਬਾਹਰ ਹੋਊਗਾ ਹੁਸਨ ਤਾਂ, ਹੁਸਨ ਕੋਲੇ ਜਾਣ ਦੇ।
ਕੌਣ ਹੈ?
ਹੁਸਨ
ਹਾਂ, ਪਾਣੀ ਦਾ ਕੀ ਆ?
ਬਾਈ, ਹੁਸਨ ਕਿੱਥੇ ਆ?
ਉਹਦਾ ਖੇਤ ਯਾਰ ਹੈਗਾ।
ਕਿਹੜੇ ਖੇਤ ਆ ਬਾਈ?
ਉਹ ਕੱਸੀ ਵਾਲੇ ਪਾਣੀ ਲਾਈ ਜਾਂਦਾ ਅੱਜ।
ਫੋਨ ਕਿੱਥੇ ਬਾਈ ਉਹਦਾ?
ਫੋਨ ਉਹਦੇ ਲਵੀ ਆ।
ਕੱਸੇ ਖੇਤ ਆ ਬਾਈ?
ਹਾਂ ਹਾਂ ਹਾਂ।
ਬਾਈ ਹੁਸਨ।
ਹਾਂ ਬਈ, ਆਏ ਨਹੀਂ।
ਬਾਈ ਯਾਰ ਮਰ ਗਿਆ ਮੈਂ ਤਾਂ।
ਕੀ ਹੋ ਗਿਆ? ਐ ਭੱਜਿਆ ਹੋਣਾ ਕਿਉਂ, ਕੀ ਹੋ ਗਿਆ?
ਮੇਰਾ ਘਰ ਵੀ ਗਿਆ ਬਾਈ। ਕੋਈ ਮਰ ਗਿਆ ਮੈਂ ਤਾਂ ਬਾਈ, ਫੋਨ ਚੱਕਿਆ ਨਹੀਂ ਕੰਪਨੀ ਨੇ।
ਕੀ ਹੋ ਗਿਆ ਦੱਸ ਦੇ। ਕਿਹੜੀ ਕੰਪਨੀ?
ਬਈ ਜਿਹੜੇ ਪੈਸੇ ਕਰੀ ਡਬਲ ਆਪਾਂ ਨੇ।
ਅੱਛਾ ਬਈ, ਤੂੰ ਆਦੇ ਲਾਲਚ ਨੂੰ ਲਾਏ ਨੇ ਰੁਪਈਏ ਯਾਰ।
ਬਾਈ ਤੈਂ ਕਿਹਾ ਸੀ ਉਸ ਦਿਨ ਤੈਂ।
ਰੁਪਈਏ ਤਾਂ ਤੇਰੇ ਡਬਲ ਹੁੰਦੇ ਸੀ, ਮੇਰੇ ਥੋੜੀ ਹੋਣੇ ਸੀ ਫਿਰ।
ਬਾਈ ਮੇਰਾ ਦਿਲ ਕੱਲਿਆ ਨਹੀਂ ਪਿਆ, ਤੇਰੇ ਕਹਿੰਦੇ ਰੁਪਏ ਡਬਲ ਕਰਾਏ ਮੈਂ।
ਹੁਣ ਮੈਂ ਕੀ ਕਰਾਂ ਜੇ ਤੇਰੇ ਕੰਪਨੀ ਵਾਲੇ ਭੱਜ ਗਿਆ ਤਾਂ ਕਰ ਜਿਹੜਾ ਕੁਝ ਕਰਨਾ ਯਾਰ, ਮੈਂ ਕੀ ਕਰਾਂ?
ਬਾਈ ਘਰ ਵੀ ਗਿਆ, ਇਹ ਵੀ ਛੱਤ ਛੱਡ ਗਿਆ। ਹੁਣ ਤਾਂ ਇੱਕ ਹੱਲ ਆ ਬਸ, ਸਪਰੇਅ ਆ ਕੱਲੀ। ਮੈਂ ਮਰੂੰਗਾ, ਸਪਰੇਅ ਪੀਉ, ਮਰੂੰਗਾ ਅੱਜ ਤਾਂ, ਮਰਨਾ ਅੱਜ ਤਾਂ ਬਸ ਮੈਂ। ਕਿੱਥੇ ਆ
ਉਹ ਕੀ ਹੋ ਗਿਆ? ਨਹੀਂ ਕੀ ਹੋ ਗਿਆ?
ਬਾਈ? ਮੈਂ ਮਰੂੰਗਾ ਅੱਜ ਬਾਈ, ਮਰੂੰਗਾ ਅੱਜ ਮੈਂ।
ਓਏ ਓਏ, ਭੈਣ ਤਾਂ ਮਾਰਨਾ ਨਹੀਂ। ਕੀ ਹੋ ਗਿਆ ਬਈ?
ਹਾਂ ਬਾਈ।
ਕੀ ਹੋ ਹਾਂ ਬਈ, ਕੀ ਹੋ ਗਿਆ? ਤੂੰ ਘਬਰਾ ਨਾ, ਤੂੰ ਬੈਠ ਪਹਿਲਾਂ, ਬੈਠ, ਬੈਠ ਕੇ ਗੱਲ ਦੱਸ। ਕੀ ਕੀ ਹੋ ਗਿਆ?
ਬਾਈ ਮੈਂ ਲੁੱਟਿਆ ਗਿਆ ਬਾਈ ਓਏ।
ਕੀ ਹੋ ਗਿਆ ਬਈ, ਦੱਸ।
ਬਾਈ ਤੈਨੂੰ ਰੋਕਿਆ ਸੀ ਬਾਈ, ਤਾਂ ਰੋਕੇ ਮੈਨੂੰ, ਮੈਂ ਰੁਕਿਆ ਨਹੀਂ।
ਹੂੰ। ਕੀ ਹੋ ਗਿਆ, ਗੱਲ ਤਾਂ ਦੱਸ।
ਮੈਂ ਮੇਰੇ ਯਾਰ ਦੇ ਕਹਿਣ ਤੇ,
ਕੀ ਹੋ ਗਿਆ ਪ੍ਰਧਾਨ? ਉਹ ਪਤਾ ਨਹੀਂ ਯਾਰ ਕੀ ਹੋ ਗਿਆ, ਗੱਲ ਹੀ ਨਹੀਂ ਦੱਸਦਾ।
ਮੇਰੇ ਯਾਰ ਦੇ ਕਹਿਣ ਤੇ ਮੈਂ ਘਰ ਵੇਚਿਆ, ਗਹਿਣੇ ਧਰਿਆ ਬਾਈ ਮੈਂ ਪੈਸੇ ਡਬਲ ਕਰਨ ਵਾਸਤੇ।
ਹੂੰ।
ਮੇਰੇ ਯਾਰ ਨੇ ਕਿਹਾ ਮੈਨੂੰ, ਉਹ ਕੰਪਨੀ ਭੱਜ ਗਈ ਬਾਈ।
ਉਹ ਅੱਛਾ, ਉਹ ਕੰਪਨੀ ਭੱਜ ਗਈ। ਉਹ ਤੈਨੂੰ ਬਈ ਮੈਂ ਕਿੰਨਾ ਸਮਝਾਇਆ ਸੀ ਵੀ FRAUD ਕੰਪਨੀਆਂ ਤੋਂ ਦੂਰ ਰਹਿ, ਨਾਲੇ ਹੁਣ ਖੜ ਗਿਆ ਉਹ ਨਾਲ। ਤੈਨੂੰ ਮੈਂ ਕਹੀ ਗਿਆ ਵੀ ਉਹ ਪੰਪ ਦੇਈ ਜਾਂਦਾ ਤੈਨੂੰ।
ਮੈਂ ਲੁੱਟਿਆ ਗਿਆ ਬਾਈ ਓਏ।
ਹੋਰ ਬਾਈ, ਹੌਸਲਾ ਰੱਖ, ਕੋਈ ਗੱਲ ਨਹੀਂ।
ਤੂੰ ਕੋਈ ਗੱਲ ਨਾ ਡਰਨਾ, ਸਾਰਾ ਪਿੰਡ ਤੇਰੇ ਨਾਲ, ਆਪਾਂ ਤੇਰਾ ਘਰ ਛੁਡਾਵਾਂਗੇ ਇਕੱਠੇ ਹੋ ਕੇ। ਕੋਈ ਘਬਰਾ ਨਾ ਤੂੰ। ਪੈਸਿਆਂ ਦਾ ਕੀ ਆ, ਪੈਸੇ ਤਾਂ ਆਉਂਦੇ ਜਾਂਦੇ ਰਹਿੰਦੇ ਆ। ਊਂ ਇੱਥੇ ਪਰਖ ਆਈ ਤੈਨੂੰ ਵੀ ਕੌਣ ਨਾਲ ਖੜਦਾ, ਕੌਣ ਨਹੀਂ ਖੜਦਾ।
ਆ ਗਈ ਫਰਕ ਬਾਈ, ਆ ਗਈ, ਆ ਗਈ ਬਾਈ ਓਏ।
ਬਈ ਕਿਤੇ ਵੀ ਪੈਸੇ ਪਿੱਛੇ ਯਾਰ ਨਹੀਂ ਛੱਡਣਾ ਚਾਹੀਦਾ। ਤੂੰ ਹੌਸਲਾ ਰੱਖ, ਅਸੀਂ ਤੇਰੇ ਨਾਲ ਆ ਯਾਰ, ਤੇਰਾ ਘਰ-ਬਾਰ ਅਸੀਂ ਛੁਡਾਵਾਂਗੇ, ਕੋਈ ਗੱਲ।
ਹਾਂ ਬਾਈ, ਤੇਰੇ ਨਾਲ ਅਸੀਂ, ਹੌਸਲਾ ਰੱਖ।
ਸਾਡੀ ਵੀਡੀਓ ਦਾ ਇਹੀ ਸੁਨੇਹਾ ਸੀਗਾ ਵੀ FRAUD ਕੰਪਨੀਆਂ ਤੇ ਧੋਖੇਬਾਜ਼ ਯਾਰਾਂ ਤੋਂ ਬਚੋ, ਲਾਲਚ ਚ ਨਾ ਆਓ ਕਿਤੇ ਵੀ, ਸਿਆਣੇ ਬੰਦੇ ਦੀ ਗੱਲ ਹਮੇਸ਼ਾ ਮੰਨੋ, ਬਾਅਦ ਦੇ ਵਿੱਚ ਪਛਤਾਵਾ ਨਾ ਹੋਵੇ।
ਤੇ ਸਾਡੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰੋ subscribe.
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। Thank you.